ਕਲ ਸੁਜਸ ਗਾਵੋ ਗੁਰ ਨਾਨਕ, ਕਬ ਕਲ ਸੁਜਸ ਗਾਵੋ ਗੁਰ ਨਾਨਕ, ਕਬ ਕਲ ਸੁਜਸ ਗਾਵੋ ਗੁਰ ਨਾਨਕ, ਗਾਵੋ ਗੁਰ ਨਾਨਕ, ਗਾਵੋ ਗੁਰ ਨਾਨਕ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣ ਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ। ਬੋਲੋ ਜੀ। ਖੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ, ਪ੍ਰਵਾਨ ਗਣੀ ਸੇ ਆਏ, ਸਫਲ ਤਿਨਾ ਕੇ ਕਾਮਾ। ਸਦਾ ਰਖਵਾਲਾ, ਕਰ ਕਿਰਪਾ ਆਪਣੇ ਕਰ ਰਾਖੀ, ਮਾਤ ਪਿਤਾ ਜਿਉ ਪਾਲਾ। ਰਹਾਉ। ਵਡ ਭਾਗੀ ਸਤਿਗੁਰ ਪਾਇਆ, ਜਿਨ ਜਮ ਕਾ ਪੰਥ ਮਿਟਾਇਆ। ਹਰ ਭਗਤ ਪਾਈ ਚਿਤ ਲਾਗਾ, ਜਪ ਜੀਵੈ ਸੇ ਵਡ ਭਾਗਾ। ਅੰਤਰ ਜਾਮੀ ਪੁਰਖ ਵਿਧਾਤਾ, ਆਠ ਪਹਿਰ ਨਾਮ ਰੰਗ ਰਾਤਾ, ਗੁਰੂ ਗੋਬਿੰਦ ਗੁਰੂ ਗੋਪਾਲ, ਆਪਣੇ ਦਾਸ ਕੋ ਰਾਖਨ ਹਾਰ।
ਗਾਵੋ ਗੁਰ ਨਾਨਕ, ਕਬ ਕਲ ਸੁਜਸ ਗਾਵੋ ਗੁਰ ਨਾਨਕ, ਕਬ ਕਲ ਸੁਜਸ ਗਾਵੋ ਗੁਰ ਨਾਨਕ, ਗਾਵੋ ਗੁਰ ਨਾਨਕ ਗਾਵੋ ਗੁਰ ਨਾਨਕ।
ਉਹ ਗਿਰ ਗਿਆ ਨਾ। ਗਿਰਿਆ ਤਾਂ ਹੀ ਸੀ। ਉਹਨਾਂ ਨੂੰ ਜੋ ਕਲਰ ਦੀ ਬੁੱਕਸ ਲੈਣਾ ਜਿੱਥੇ ਉਹ ਚਾਹੀਦਾ। ਸ੍ਰੀ ਮਤਰਾ ਸਾਹਿਬ। ਬਾਹਰੇ ਬਾਲੇ ਕੇ ਮੁੜਿਆ ਕਿਉ ਜਾਇਆ, ਕਿਸ ਕਾ ਭੇਜਿਆ ਨਗਰੀ ਆਇਆ।
ਸਤਿਗੁਰ ਮੁੰਡਿਆ ਲੇਖ ਮੁੰਡਾਇਆ, ਗੁਰ ਕਾ ਭੇਜਿਆ ਨਗਰੀ ਆਇਆ।
ਸਤਿਗੁਰ ਚੇਤੋ ਨਗਰੀ ਕਾੜੂ ਨਾਮ,
ਅਲਖ ਪੁਰਖ ਕਾ ਸਿਮਰੋ ਨਾਮ, ਗੁਰੂ ਅਬਿਨਾਸੀ ਖੇਲ ਰਚਾਇਆ। ਅਗਮ ਨਿਗਮ ਕਾ ਪੰਥ ਬਤਾਇਆ, ਖਿਮਾ ਕੀ ਟੋਪੀ, ਜਟ ਕਾੜ ਵਨ ਸੀਲ ਲੰਗੋਟੀ।
ਗਿਆਨ ਕੀ ਗੋਦੜੀ ਅਕਾਲ ਖਿੰਥਾ ਨਿਰਾਸ ਝੋਲੀ,
ਜੁਗਤ ਕਠੋਰ ਮੁਰਖੀ ਬੋਲੀ, ਧਰਮ ਕਾ ਝੋਲਾ ਸਤ ਕੀ ਸਹੀ ਮਰਿਆਦਾ ਵੇਖ ਲਗਲ। ਧਿਆਨ ਕਪਟ ਮਨ ਕਾ ਸੂਈ ਬ੍ਰਹਮ ਚਲਾਲੇ ਪਹਿਰ ਸੁਜਾਨ। ਗੋਰਖ ਮੋਰ ਚੜ ਨਿਰਲੇਪ ਦ੍ਰਿਸ਼ਟੀ, ਨਿਰਭਉ ਜੰਗ ਡੋਰਾ ਨਾਥ ਜਾਪ ਜੰਗੋਟਾ ਸਿਰ ਤੇ ਉਡਾਨੀ, ਸਿੰਘੀ ਸ਼ਬਦ ਅਨਾਦ ਗੁਰਬਾਨੀ।
ਸਰਬ ਕੀ ਮੁਦਰਾ ਸਿਰ ਵਿਭੂਤਾ,
ਭਗਤ ਮੈਂ ਗਾਲੇ ਪੈਰ ਗੁਰ ਬੋਤਾ। ਲੋਕ ਸੂਤ ਵਿਵੇਕ ਤਾਕੇ ਅਨੇਕ ਟਲੀਲੇ ਤਾਹੇ ਲਾਗੇ।
ਸੁਰਤ ਕੀ ਸੁਇਨੈ ਸਤਿਗੁਰ ਸੀਵੇ,
ਜੋ ਰਾਖੈ ਸੋ ਨਿਰਭਉ ਥੀਵੇ।
ਆਸ ਪੈਨ ਜਨਨ ਸੁਰ ਖਾਈ,
ਜੋ ਲੈ ਪਹਿਰੈ ਸੋ ਪੁਰ ਪਾਈ।
ਤ੍ਰੈ ਗੁਣ ਜਗਮਗ ਗਗਨ ਨਥ ਪਾਈ।
ਦੁਖ ਸੁਖ ਧੂਣੀ ਦੇਹ ਜਲਾਈ, ਸੰਜਮ ਕਿਰਪਾ ਦੀ ਸੋਭਾ ਧਾਰੀ। ਚਰਨ ਕਮਲ ਮੈਂ ਸੁਰਤ ਹਮਾਰੀ।
ਭਉ ਭੋਜਨ ਅੰਮ੍ਰਿਤ ਕਰ ਪਾਇਆ,
ਭਲਾ ਬੁਰਾ ਨਹੀਂ ਮਨ ਵਸਾਇਆ। ਮਾਤਰ ਵਿਚਾਰ ਕਰ ਗਾਵੋ ਗੁਣਾ ਕਰ ਮੰਡਲ ਸ਼੍ਰੀ ਗਾਣਾ।
ਤੂੰ ਬਾਕੀ ਅੰਮ੍ਰਿਤ ਪਿਆਲਾ
ਉਰਕ ਮੰਦਿਆ, ਜੋ ਪੀਵੈ ਸੋ ਸੀਤਲ ਭਇਆ।
ਗਿਰਾ ਮੈਂ ਅਬ ਪਿੰਗਲਾ ਮੈਂ ਧਾਵੈ,
ਸੁਖ ਮਨ ਕੇ ਕਰ ਸਹਿਜ ਸਮਾਵੈ।
ਰਾਸ ਮਠ ਨਿਰੰਤਰ ਧਿਆਨ,
ਨਿਰਭਉ ਨਗਰੀ ਗੁਰ ਦੀਪਕ ਗਿਆਨ।
ਅਸਥਿਰ ਰੇਤ ਅਮਰ ਪਲ ਡੰਡਾ,
ਧੀਰਜ ਪੌੜੀ ਤਪ ਕਰ ਖੰਡਾ।
ਕਰਿਆ ਸਭ ਦ੍ਰਿਸ਼ਟ ਜੁਗਾਨ।
ਹਰਖ ਸੋਗ ਮਨ ਮੈਂ ਨਹੀਂ ਆਨ।
ਵੈਰਾਗੀ ਕਰੈ ਵੈਰਾਗ,
ਮਾਇਆ ਮੋਹਣੀ ਸਗਲ ਤਿਆਗ। ਨਾਮ ਕੀ ਭਾਖਰ ਪਵਨ ਕਾ ਘੋੜਾ,
ਕਰਮ ਜੀਨ ਦਰਤ ਕਾ ਜੋੜਾ।
ਨਿਰਗੁਣ ਢਾਲ ਗੁਰ ਸ਼ਬਦ ਕਮਾਨ। ਅਕਲ ਸੰਜੋਏ ਪ੍ਰੀਤ ਕੇ ਬਾਣ। ਅਕਲ ਕੀ ਬਰਛੀ ਗੁਣਾ ਕੀ ਕਟਾਰੀ, ਮਨ ਕੋ ਮਾਰ ਕਰੋ ਅਸਵਾਰੀ।
ਗੜ ਤੋੜ ਨਿਰਭਉ ਕਰ ਆਵੈ,
ਨੌਬਤ ਸੰਖ ਨਗਾਰਾ ਵਾਵੈ।
ਅਬਿਨਾਸੀ ਸੂਖਮ ਵੇਦ।
ਨਿਰਵਾਣ ਵਿਦਿਆ ਅਪਾਰ ਭੇਦ।
ਖੰਡ ਜਨੇਊ ਨਿਰਮਲ ਜੋਤੀ।
ਸੋਹਮ ਜਾਤ ਸਚ ਮਾਲ ਪਰੋਤੀ।
ਸਿੱਖਿਆ ਗੁਰ ਮੰਤਰ ਗਾਇਤਰੀ ਹਰ ਨਾਮ।
ਨਿਹਚਲ ਆਸਣ ਕਰ ਵਿਸਰਾਮ।
ਤਿਲਕ ਸੰਪੂਰਨ ਦਰਪਣ ਜਸ।
ਪੂਜਾ ਪ੍ਰੇਮ ਭੋਗ ਮਾਲਾ ਰਸ।
ਨਿਰਵੈਰ ਸੰਧਿਆ ਦਰਸ਼ਨ ਛਾਪਾ।
ਵਾਦ ਵਿਵਾਦ ਮਿਟਾਵੋ ਆਪਾ।
ਪੀਤੰਬਰ ਮਰ ਮ੍ਰਿਗਸ਼ਾਲਾ।
ਜੀਤ ਚਿਤੰਬਰ ਰੁਣ ਚੁਣ ਮਾਲਾ। ਪੁਰਬਾ ਗੰਬਰ ਕੁਲਾ ਪੋਸਤੀਨ। ਕੋਸ ਕੜਾਵਾ ਏ ਮਤ ਲੀਨ।
ਚੂੜਾ ਚੂੜਾ ਔਰ ਜੰਜੀਰ।
ਲੈ ਪਹਿਰੇ ਨਾਨਕ ਸ਼ਾਹ ਫਕੀਰ।
ਜਟਾ ਝੁੰਡ ਮੁਕਟ ਸਿਰ ਹੋਏ।
ਮੁਕਤਾ ਫਿਰ ਬੰਧਨ ਨਹੀਂ ਕੋਏ।
ਨਾਨਕ ਪੂਤਾ ਸ਼੍ਰੀ ਚੰਦ ਬੋਲੇ।
ਜੁਗਤ ਪਛਾਣੈ ਤਤ ਵਿਰੋਲੇ।
ਐਸੀ ਮਤਰਾ ਲੈ ਪਹਿਰੈ ਕੋਏ।
ਆਵਾ ਗਮਨ ਮਿਟਾਵੈ ਸੋਏ।
ਨਾਨਕ ਜੀ ਕੋ ਬੰਦਨਾ ਸ਼ਿਵ ਸ਼ੰਕਰ ਸ਼੍ਰੀ ਚੰਦ।
ਪੋਤਾ ਕਾਲੂ ਰਾਏ ਕੇ, ਗੁਰੂ ਨਾਨਕ ਜੀ ਕੇ ਨੰਦ।
ਗੁਰੂ ਨਾਨਕ ਜੀ ਕੋ ਬੰਦਨਾ ਸ਼ਿਵ ਸ਼ੰਕਰ ਸ੍ਰੀ ਚੰਦ। ਪੋਤਾ ਕਾਲੂ ਰਾਏ ਕੇ, ਗੁਰੂ ਨਾਨਕ ਜੀ ਕੇ ਨੰਦ।
ਵਾਹਿਗੁਰੂ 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 ਵਾਹਿਗੁਰੂ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ
ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ। ਬੋਲੋ ਜੀ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬਨ ਬਨ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਦੇ ਨਾਲ ਤਨ ਚਿਰਾਏ, ਸਿੱਕੇ ਸੁਲੱਖੇ ਸਵਾਸਾਂ ਨਾਲ ਨਿਭਾਇਆ, ਮੁਖੋਂ ਸੇਨਾ ਉਚਾਰੀ, ਤਿਨਾਂ ਦੀ ਕਮਾਈ ਦਾ ਧਿਆਨ ਧਰ। ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਜੀ ਕਾ ਧਿਆਨ ਧਰ। ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਪਰਵਾਣ ਗਣੀ ਸੇ ਆਏ, ਸਫਲ ਤਿਨਾ ਕੇ ਕਾਮਾ। ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਕੇਸਾ ਕਾ ਕਰ ਚਵਰ ਢੁਲਾਵਾਂ, ਚਰਨ ਧੂੜ ਮੁਖ ਲਾਈ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਏ।
ਸਿਫਤ ਖਸਮ ਦੀ ਪੁਰਸੋ ਚੱਟੀਐ,
ਦੂਰ ਸੋ ਪੁਰਸੋ ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸੇ ਸਾਹ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਤੀਜਾ। ਸੂਹਬਤਾ ਸੁਹਾਗਣੀ, ਜਾਂ ਮਨ ਲਹਿ ਸਚ ਨਾਉ। ਸਤਿਗੁਰ ਆਪਣਾ ਮਨਾਏ ਲੈ, ਰੂਪ ਚੜੀ ਤਾ ਅਗਲਾ, ਦੂਜਾ ਨਾਹੀ ਥਾਉ। ਸੂਹਬਤਾ ਸੁਹਾਗਣੀ, ਜਾਂ ਮਨ ਲਹਿ ਸਚ ਨਾਉ। ਸਤਿਗੁਰ ਆਪਣਾ ਮਨਾਏ ਲੈ, ਰੂਪ ਚੜੀ ਤਾ ਅਗਲਾ, ਦੂਜਾ ਨਾਹੀ ਥਾਉ। ਐਸਾ ਸੀਗਾਰ ਬਣਾਏ ਤੂੰ, ਮੈਲਾ ਕਦੇ ਨਾ ਹੋਵੇ। ਐਨਿਸ ਲਾਗੈ ਭਾਉ। ਨਾਨਕ ਸੁਹਾਗਣ ਕਾ ਕਿਆ ਚਿਹਨ ਹੈ, ਅੰਦਰ ਸੱਚ ਮੁਖ ਉਜਲਾ, ਖਸਮੈ ਮਾਹਿ ਸਮਾਏ। ਮਹਲਾ ਤੀਜਾ। ਲੋਕਾ ਵੇ ਹੋ ਸੁਹਵੇ ਸੁਹਾਵੇਸ ਕਰੀ, ਵੇਸੀ ਸਹੁ ਨਾ ਪਾਈਐ, ਕਰ ਕਰ ਵੇਸ ਰਹੀ। ਨਾਨਕ ਤਿਨੀ ਸਹੁ ਪਾਇਆ, ਜਿਨੀ ਗੁਰ ਕੀ ਸਿੱਖ ਸੁਣੀ। ਜੋ ਤਿਸ ਭਾਵੈ ਸੋ ਥੀਐ, ਇਨ ਬਿਦ ਕੰਤ ਮਿਲੀ। ਪੌੜੀ। ਹੁਕਮੀ ਸ੍ਰਿਸ਼ਟ ਸਾਜੀਅਨ ਬਹੁ ਭਿਤ ਸੰਸਾਰਾ, ਤੇਰਾ ਹੁਕਮ ਨ ਜਾਪੇ ਕੇਤੜਾ, ਸੱਚੇ ਅਲਖ ਅਪਾਰਾ। ਇਕ ਨਾਨੋ ਤੂੰ ਮੇਲ ਲਹੇ, ਗੁਰ ਸ਼ਬਦ ਵਿਚਾਰਾ। ਸਚ ਰਤੇ ਸੇ ਨਿਰਮਲੇ, ਹਉ ਮੈਂ ਤਜ ਵਿਕਾਰਾ। ਜਿਸ ਤੂੰ ਮੇਲਹਿ ਸੋ ਤੁਧ ਮਿਲੈ, ਸੋਈ ਸਚਿਆਰਾ। ਸਚ ਰਤੇ ਸੇ ਨਿਰਮਲੇ, ਹਉ ਮੈਂ ਤਜ ਵਿਕਾਰਾ। ਜਿਸ ਤੂੰ ਮੇਲਹਿ ਸੋ ਤੁਧ ਮਿਲੈ, ਸੋਈ ਸਚਿਆਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾ ਸਦਾ ਰਖਵਾਲਾ, ਕਰ ਕਿਰਪਾ ਆਪਣੇ ਕਰ ਰਾਖੀ, ਮਾਤ ਪਿਤਾ ਜਿਉ ਪਾਲਾ। ਰਹਾਉ। ਵਡ ਭਾਗੀ ਸਤਿਗੁਰ ਪਾਇਆ, ਜਿਨ ਜਮ ਕਾ ਪੰਥ ਮਿਟਾਇਆ। ਹਰ ਭਗਤ ਪਾਈ ਚਿਤ ਲਾਗਾ, ਜਪ ਜੀਵੈ ਸੇ ਵਡ ਭਾਗਾ। ਹਰਿ ਅੰਮ੍ਰਿਤ ਬਾਣੀ ਗਾਵੇ, ਸਾਧਾਂ ਕੇ ਧੂਰੀ ਨਾਵੈ। ਆਪਣਾ ਨਾਮ ਆਪੇ ਦਿਆ, ਪ੍ਰਭ ਕਰਨਹਾਰ ਰਖ ਲਿਆ। ਹਰ ਦਰਸ਼ਨ ਪ੍ਰਾਨ ਆਧਾਰਾ, ਇਹ ਪੂਰਨ ਬਿਮਲ ਵਿਚਾਰਾ। ਕਰ ਕਿਰਪਾ ਅੰਤਰ ਜਾਮੀ, ਦਾਸ ਨਾਨਕ ਸਰਣ ਸੁਆਮੀ। ਹਰ ਦਰਸ਼ਨ ਪ੍ਰਾਨ ਆਧਾਰਾ, ਇਹ ਪੂਰਨ ਬਿਮਲ ਵਿਚਾਰਾ। ਕਰ ਕਿਰਪਾ ਅੰਤਰ ਜਾਮੀ, ਦਾਸ ਨਾਨਕ ਸਰਣ ਸੁਆਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਦੇ ਪੰਜ ਸੌ ਇਕੱਤੀਵੇਂ ਪ੍ਰਕਾਸ਼ ਆਗਮਨ ਪੁਰਬ ਦੀ ਖੁਸ਼ੀ ਅੰਦਰ ਅਖੰਡ ਪਾਠ ਸੰਪਟ ਪਾਠ ਸਾਹਿਬਾਂ ਦੇ ਜੋ ਪਾਠ ਸਨ, ਉਹ ਆਰੰਭ ਹੋ ਚੁੱਕੇ ਹਨ ਜੀ। ਸਮੂਹ ਸੰਗਤਾਂ ਨੂੰ ਦਾਸ ਵੱਲੋਂ ਸ਼੍ਰੀ ਅਖੰਡ ਸੰਪਟ ਪਾਠ ਸਾਹਿਬ ਦੀ ਆਰੰਭਤਾ ਦੀ ਲੱਖ ਲੱਖ ਵਧਾਈ ਹੋਵੇ ਤੇ ਨਾਲ ਹੀ ਜਪਜੀ ਮੂਲ ਮੰਤਰ ਸਾਹਿਬ ਅਤੇ ਸੁਖਮਨੀ ਸਾਹਿਬ ਜੀ ਦੇ ਪਾਠ ਸਨ, ਉਹ ਵੀ ਆਰੰਭ ਹੋ ਚੁੱਕੇ ਹਨ। ਸਾਧ ਸੰਗਤ ਜੀ, ਵੱਧ ਤੋਂ ਵੱਧ ਹਾਜ਼ਰੀਆਂ ਭਰੋ ਜੀ। ਗੁਰੂ ਕੇ ਲੰਗਰਾਂ ਦੀ ਸੇਵਾ ਚੱਲ ਰਹੀ ਹੈ ਜੀ। ਸਾਧ ਸੰਗਤ ਲੰਗਰ ਪ੍ਰਸ਼ਾਦੇ ਪਕਾ ਰਹੀਆਂ ਨੇ, ਸਬਜ਼ੀਆਂ ਕੱਟ ਰਹੀਆਂ ਨੇ, ਬਣਾ ਰਹੀਆਂ ਨੇ ਤੇ ਗੁਰੂ ਕੇ ਲੰਗਰ ਵੀ ਰੋਜ਼ਾਨਾ ਦੋਨੋਂ ਟਾਈਮ ਚੱਲਣੇ ਹਨ ਜੀ, ਦੁਪਹਿਰ ਅਤੇ ਸ਼ਾਮ ਦੇ। ਸੋ ਲੰਗਰਾਂ ਅੰਦਰ ਵੀ ਹਾਜ਼ਰੀਆਂ ਭਰ ਕੇ ਆਪਣੀਆਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ ਅਤੇ ਤਨ ਦੀ ਪੂਜਾ ਅਤੇ ਮਨ ਦੀ ਪੂਜਾ ਦੋਨੋਂ ਕਰਨੀ ਹੈ। ਤਨ ਦੀ ਸੰਤੁਸ਼ਟੀ ਤੇ ਮਨ ਦੀ ਸੰਤੁਸ਼ਟੀ, ਇਹ ਦੋਨੋਂ ਗੁਰੂ ਚਰਨਾਂ ਵਿੱਚ ਆ ਕੇ ਨਾਮ ਜਪ ਕੇ ਲੈਣੀਆਂ ਹਨ ਜੀ। ਸਤਿਗੁਰੂ ਪਾਤਸ਼ਾਹ ਬਾਬਾ ਸ਼੍ਰੀ ਚੰਦ ਜੀ ਸਭਨਾਂ ਤੇ ਮਿਹਰ ਰੱਖਣ ਜੀ। ਇੱਕ ਵਾਰ ਫੇਰ ਦਾਸ ਵੱਲੋਂ ਸਾਰੀਆਂ ਸੰਗਤਾਂ ਨੂੰ ਬਾਬਾ ਸ਼੍ਰੀ ਚੰਦਰ ਜੀ ਦੇ ਪੰਜ ਸੌ ਇਕੱਤੀਵੇਂ ਪ੍ਰਕਾਸ਼ ਆਗਮਨ ਪੁਰਬ ਦੀ ਲੱਖ ਲੱਖ ਵਧਾਈ, ਸੰਪਟ ਪਾਠ ਸਾਹਿਬ ਦੀ ਆਰੰਭਤਾ ਦੀ ਲੱਖ ਲੱਖ ਵਧਾਈ ਜੀ। ਇੱਕ ਸਤੰਬਰ ਨੂੰ ਭੋਗ ਹਨ ਅਤੇ ਤੀਹ ਅਗਸਤ ਨੂੰ ਨਗਰ ਕੀਰਤਨ ਹਨ। ਸੋ ਸੰਗਤਾਂ ਨੇ ਵੱਧ ਚੜ੍ਹ ਕੇ ਨਗਰ ਕੀਰਤਨਾਂ ਵਿੱਚ ਵੀ ਹਾਜ਼ਰੀਆਂ ਭਰਨੀਆਂ ਹਨ ਅਤੇ ਸਮਾਪਤੀਆਂ ਸਮੇਂ ਵੀ ਹਾਜ਼ਰੀਆਂ ਭਰਨੀਆਂ ਹਨ। ਰੋਜ਼ਾਨਾ ਮੂਲ ਮੰਤਰ ਅਤੇ ਸੁਖਮਨੀ ਸਾਹਿਬ ਜੀ ਦੇ ਪਾਠਾਂ ਅੰਦਰ ਹਾਜ਼ਰੀ ਭਰ ਕੇ ਹਰ ਜਸ ਲਾਹਾ ਲੈਣਾ ਹੈ ਜੀ। ਸੰਗਤਾਂ ਦਿੱਲੀ ਤੋਂ ਵੀ ਆਈਆਂ ਨੇ, ਬਜ਼ੁਰਗ ਮਾਤਾ ਜੀ ਦਿੱਲੀ ਤੋਂ ਆਏ ਨੇ ਤੇ ਵੱਡੇ ਬਾਬਾ ਜੀ ਦੇ ਪ੍ਰੇਮ ਵਾਲੇ ਨੇ ਤੇ ਉਹਨਾਂ ਦੇ ਨਾਲ ਪ੍ਰੇਮ ਕਰਨ ਵਾਲੀ ਸੰਗਤ ਹੈ ਸੋ ਆਈ ਹੈ। ਸਾਰਿਆਂ ਨੂੰ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੁੱਕ ਦੀ ਖਿਮਾ।